ਮੌਸਮ ਜ਼ਿਆਦਾ ਤਾਂ ਵਧੀਆ ਰਿਹਾ ਨਾ।
ਹਜੇ ਵੀ ਬੱਦਲ ਹੋਇਆ ਪਿਆ।
ਕੋਈ ਪਤਾ ਨਹੀਂ ਮੌਸਮ ਕਦੋਂ ਖਰਾਬ ਹੋ ਜੇ। ਆ ਗਏ ਦੋਨੇ, ਇੱਕ ਭੱਜਿਆ ਫਿਰਦਾ ਕੈਮਰੇ ਤੋਂ। ਆ ਆਇਆ, ਹੁਣ ਤਾਂ ਤੂੰ ਆ ਹੀ ਗਿਆ। ਐ ਇੰਨੀਆਂ ਵੀਡੀਓ ਤੋਂ ਆਇਆ ਨੀ।
ਆਪਣੇ ਇੱਧਰਲੇ ਕੋਠੇ ਤੋਂ, ਇੱਧਰਲੇ ਘਰ ਤੋਂ ਉੱਧਰਲਾ ਕੋਠੀ ਆਪਣੀ ਐਵੇਂ ਦਿੰਦੀ ਆ।
ਕਿੱਡਾ ਵੱਡਾ ਲਾ ਦੇਣਾ।
ਹਾਂ, ਦਿਖਾ ਦੇ ਮੇਰਾ ਤਾਂ ਜਾ ਕੇ। ਆਪਣੇ ਇੱਧਰਲੇ ਘਰ ਤੋਂ, ਇਹ ਆਪਣਾ ਪੁਰਾਣਾ ਘਰ ਹੈਗਾ, ਇਹ ਤੋਂ ਆਪਣੀ ਜਿਹੜੀ ਕੋਠੀ ਆ ਐ ਦਿੰਦੀ ਆ।
ਵੈਸੇ ਇਧਰੋਂ ਵੀ ਜ਼ਿਆਦਾ ਵਧੀਆ ਦਿੰਦਾ, ਪਰ ਜੋ ਕੋਠੀ ਦੇ ਉੱਤੇ ਵਾਲਾ ਵਿਊ ਆ ਨਾ, ਉਹ ਵਾਲਾ ਅਸਲੀ।
ਹਾਂ, ਉੱਪਰ ਚੜ ਕੇ
ਉੱਤੇ ਬਾਹਲਾ ਘੈਂਟ ਲੱਗਦਾ ਆ। ਨੂਰ ਨਹੀਂ ਡਰਦਾ, ਏਕਮ ਦੇਖ ਲਓ। ਅੱਖਾਂ।
ਚਲੋ ਜੀ, ਆ ਜਾਓ, ਹੁਣ ਆਪਾਂ ਕੰਮ ਕਰ ਲਈਏ, ਰੋਟੀ ਰੋਟੀ ਬਣਾਉਣੀ ਆ। ਇਹ ਕੀ ਆ ਓਏ?
ਛੋਲੇ ਨੇ, ਮੈਂ ਖਾਈ ਜਾਂਦਾ ਸੀ।
ਕੀ ਨੇ?
ਛੋਲੇ ਚਣੇ।
ਚਨਾ ਚੌਲ ਗਰਮ ਲੈ ਲਓ ਬਾਬੂ।
ਨੂਰ ਆ ਆ ਹੈ।
ਓਏ ਤਮਾ ਚਨਾ ਚੌਲ ਗਰਮ ਲੈ ਲਓ ਬਾਬੂ।
ਆ ਹੋਈ ਆ, ਧਿਆਨ ਨਾਲ ਉਤਰਿਓ। ਸਿੱਲੇ ਆ ਦੀਦੀ ਇਹ ਤਾਂ ਹਜੇ।
ਲੈ ਤਾਂ ਤੂੰ ਰੱਖੇ ਨੇ ਖਾਣ
ਆ ਗਏ ਜੀ। ਹਾਏ ਓਏ,
ਚਨਾ ਚੌਲ ਗਰਮ ਲੈ ਲਓ ਬਾਬੂ।
ਚਨਾ ਚਾਰ ਗਰਮ ਲੈ ਲਓ। ਹਾਏ ਓਏ,
ਚਨਾ ਚੌਲ ਗਰਮ ਲੈ ਲਓ ਬਾਬੂ।
ਚਨਾ ਚਾਰ ਗਰਮ ਲੈ ਲਓ।
ਲੋ ਜੀ, ਅੱਜ ਸਾਰੇ ਵਿਹੜੇ 'ਚ ਕੱਪੜੇ ਹੀ ਕੱਪੜੇ ਨੇ।
ਫੜੀ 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 ਫੜੀ, ਫੜ ਲਾ ਫੜ ਲਾ ਫੜ ਲਾ, ਲਕੋ ਲਕੋ, ਜੇਬ ਚ ਪਾ ਲੈ, ਜੇਬ ਚ ਪਾ ਲੈ।
ਕੁਛ ਨਹੀਂ ਕਰਦਾ।
ਕਿਹੜੀ? ਇਹ ਤਾਂ ਗਿੱਲੀ ਆ। ਹਾਂ,
ਮੈਂ ਮਾਂ ਨੂੰ ਦਿਖਾਉਣਾ, ਮਾਂ ਕੀ ਕਰਦੀ ਹੈ।
ਦਿਖਾ ਦੇ ਮਾਂ, ਛੋਲੇ ਸਬਜ਼ੀ ਬਣਾਈ ਹੈ।
ਮਾਂ, ਕੀ ਕਰਦੇ ਹੋ?
ਤੜਕਾ ਲਾਉਂਦੇ ਸਬਜ਼ੀ ਬਣਾਉਂਦੇ, ਚਿੱਟੇ ਛੋਲੇ।
ਛੋਲੇ ਕਿਹਦੀ ਕਿਹਦੀ? ਅਸੀਂ ਸਾਡੇ ਕੋਲ ਵੀ ਨੇ ਚਿੱਟੇ ਛੋਲੇ, ਸਾਡੇ ਕੋਲ ਵੀ ਨੇ ਤਾਂ ਚਿੱਟੇ ਛੋਲੇ ਖਾਣ ਨੂੰ।
ਕੀ?
ਦਿਖਾ ਓਏ, ਦੇਖੋ ਚਿੱਟੇ ਛੋਲੇ। ਬਸ ਇਹ 'ਚ ਕਵਰ ਲਾਉਣਾ ਪੈਂਦਾ ਚਿੱਟੇ ਛੋਲਿਆਂ ਦਾ। ਬਾਹਲੇ ਹਾਈਜੀਨਿਕ ਚਿੱਟੇ ਛੋਲੇ ਨੇ। ਚਿੱਟੇ ਲਿਫਾਫੇ ਚ ਆਉਂਦੇ ਨੇ, ਦੇਖੋ ਚਿੱਟਾ ਚਿੱਟਾ ਸਾਰਾ।
ਹੈ? ਕੀ ਹੋ?
ਛਿੱਲ ਨਹੀਂ ਉਤਰੀ।
ਮੀਂਹ ਇੰਨਾ ਸੀਗਾ।
ਹਜੇ ਮਤਲਬ ਪੂਰੇ ਤਰੀਕੇ ਨਾਲ ਰਿਕਵਰ ਨਹੀਂ ਹੋਇਆ। ਨਾਲੀਆਂ ਭਰੀਆਂ ਪਈਆਂ ਨੇ ਗਾਰੇ ਨਾਲ।
ਕੋਈ ਨੀ, ਮੈਂ ਰੋਟੀ ਕਰਦੀ ਆ।
ਨਾਲੀਆਂ ਗਾਰੇ ਨਾਲ ਭਰੀਆਂ ਪਈਆਂ ਨੇ। ਕੀ ਨਾਲੀਆਂ ਦਿਖਾਇਆ ਮੈਂ?
ਕਿਉਂ?
ਦਿਖਾਇਆ ਹੁੰਦਾ ਹੈ।
ਨਾਲੀਆਂ ਵੀ।
ਗਲੀ 'ਚ ਖੜ ਕੇ ਹੋਰ ਵੀ ਉਹ ਭਰੀਆਂ ਪਈਆਂ ਨੇ।
ਬਸ ਬਸ ਬਸ।
ਆਈ ਉਹੀ ਕਰੀ ਜਾਂਦਾ। ਚਲੋ ਮੈਂ ਗਾਣਾ ਗਾਣਾ। ਮੈਂ ਨੀ ਮੇਰੀ ਅੱਖ ਲੱਗ ਗਈ। ਦਿਖਾ।
ਆ ਬੱਠਲ ਤੇ ਕਰਾਂਡੀ ਚੱਕ ਕੇ ਨਾ ਉਧਰ ਅੰਦਰ ਕੋਠੀ 'ਚ ਰੱਖਿਆ ਜਾ।
ਬਣਾ ਵੀਡੀਓ ਓਏ।
ਨਾਲੇ ਆ ਰੋੜਾ ਚੱਕ, ਨਾਲੇ ਉਹ ਰੋੜਾ ਚੱਕ ਕੇ ਉੱਥੇ ਨਾ ਕੋਈ ਡਿੱਗ ਜੂਗਾ।
ਇੱਕ ਧਰ ਰੋੜਾ, ਰੋੜਾ ਧਰ ਤੂੰ ਨੂਰ ਮੇਰੀ ਵੀਡੀਓ ਨਾ ਸਹੀ ਆਪਾਂ ਧਰਾਂਗੇ। ਮਤਲਬ ਕਿੱਥੇ ਜਾਣਾ?
ਅੰਦਰ ਇੱਥੇ ਧਰ ਦੇ ਬੱਠਲ ਇੱਕ ਪਾਸੇ ਕਰਾਂਡੀ ਕਰ।
ਮੈਂ ਨੀ ਮੇਰੀ ਅੱਖ ਲੱਗ ਗਈ, ਅੱਖ ਲੱਗ ਗਈ। ਫਰਨੀਚਰ ਦੇਖੀ, ਇਹ ਸਾਡਾ ਨਹਿਰਾ ਪੰਜਾਬ ਦਾ। ਆਏਕਮ ਚਨਾ ਜੋਰ ਗਰਮ ਆਇਆ ਯਾਰ ਆ 15 ਏਕਮ ਗਾਇਸ, ਮੇਰੀ ਗਾਇਸ ਏਕਮ 15 ਵਾਰੀ ਆ ਗਿਆ, 15 ਤੋਂ ਵੀ ਜ਼ਿਆਦਾ ਵਾਰੀ ਆ ਗਿਆ ਹੋਊਗਾ।
ਚਨਾ ਚੋਲ ਗਰਮ।
ਇੱਕ ਵਾਰੀ ਇੱਥੇ ਬੈਠੀ ਬਾਂਦਰ ਬਾਂਦਰ ਕਰੀ ਜਾਂਦੀ ਸੀ ਮੰਮੀ, ਤਿੰਨ ਬਾਂਦਰ ਗਾਂਧੀ ਦੇ। ਉੱਥੇ ਜੋ ਮੀਂਹ ਪੈਂਦਾ ਸੀ, ਹਨੇਰੀ ਆਉਂਦੀ ਸੀ, ਬਥੇਰੀ ਵਾਰ ਆਇਆ, ਹਜੇ ਵੀ ਸ਼ਰਮਾਈ ਜਾਂਦਾ। कैसे कैसे लोग रहते हैं यहाँ पर।
ਇਹ ਦੇਖ।
ਜੇਕਰ ਤੁਹਾਨੂੰ ਆਪਣੀ ਵੀਡੀਓ ਵਧੀਆ ਲੱਗੂਗੀ ਤਾਂ ਲਾਈਕ ਸ਼ੇਅਰ ਕਮੈਂਟ ਕਰ ਦਿਓ ਜੀ, ਚੈਨਲ ਕਰ ਲਿਓ ਸਬਸਕ੍ਰਾਈਬ। ਤੇ ਮਿਲਦੇ ਆ ਹੁਣ ਤੁਹਾਨੂੰ ਆਟਾ ਗੁੰਨ ਕੇ ਨਾ ਨੂਨ ਨਹੀਂ ਪਾਇਆ।
ਲੂਣ ਤਾਂ ਨਹੀਂ ਪਾਇਆ ਛੋਲੇ ਚ?
ਤੇ ਬਾਹਰ ਵਗ ਜਾ, ਤੁਹਾਨੂੰ ਕੀ ਜ਼ਰੂਰੀ ਹੈ ਉਰੇ ਖੜਨਾ ਰਸੋਈ ਦੇ ਵਿੱਚ? ਸਾਨੂੰ ਤਾਂ ਸਰਦਾ ਨਹੀਂ ਤੁਹਾਨੂੰ।
ਓਰੀਓ ਗਾਇਸ, ਸਾਡੇ ਸਸਤਾ ਓਰੀਓ ਲੱਗੀ ਵੀ ਨੂਰ ਪਾਉਂਦਾ ਨੂੰ ਲੈ ਸਾਡਾ ਵਿੱਚ ਘਿਓ ਘਿਓ ਲੈ।
ਤੇ ਹੁਣ ਆਟਾ ਗੁੰਨ ਲਈ, ਆਟਾ ਗੁੰਨ ਕੇ ਬਣਾ ਲਈਏ ਰੋਟੀ, ਕਿਉਂਕਿ ਅੰਕਲ ਨੇ ਜਾਣਾ ਹੁੰਦਾ ਫਿਰ। ਤੇ ਫੇਰ ਤੁਹਾਨੂੰ ਮਿਲਦੇ ਆਂਗੇ, ਬਣੇ ਰਹੋ ਜੀ।
ਸੋਹਣਾ ਲੱਗੀ ਜਾਂਦਾ, ਨਜ਼ਰ ਨਾ ਲੱਗੇ ਜੇ ਕਿਤੇ। ਸੋਹਣੇ ਸੋਹਣੇ ਕੱਪੜੇ ਪਾਇਆ ਕਰ।
ਦੁਬਾਰਾ ਤੋਂ ਪਤਾ ਮਾਂ ਤੇ ਪੁੱਤ ਦਾ ਪਿਆਰ, ਦੁਬਾਰਾ ਤੋਂ ਵੀਡੀਓ ਰੀਕਟ ਕਰਕੇ ਮਾਰ।
ਅਸੀਂ ਕਿਹੜਾ ਊਂ ਦਿਖਾਵਾ ਕਰਦੇ ਹਾਂ। ਚੱਲ ਮੱਝ ਚੁੱਕ ਲਈ।
ਚੱਲ ਆ ਜਾ ਆ ਜਾ, ਬਹੁਤ ਸਿਆਣਾ ਚੋਬਰ ਮੁੰਡਾ।
ਆਇਆ।
ਥੋੜਾ ਜਿਹਾ ਲੋਰ ਉੱਤੇ ਚੱਕ ਚੋਬਰ, ਉੱਥੇ ਲੋਰ ਲਿਬੜ ਜੂਗਾ। ਚੱਲ ਚੱਲ ਲੈ ਫੜ।
ਦੇਖੋ ਲੱਗਦਾ ਜਿਵੇਂ ਮਿੱਕੀ ਮਾਊਸ।
ਚੰਗਾ ਹਾਂ ਹਾਂ ਚੱਕ ਆ ਫੜ, ਫੜ ਲਿਆ ਹੁਣ ਪਲੀਜ਼ ਫੜ ਲੈ ਯਾਰ। ਆ ਜਾ ਸਹੀ ਹੋਵੇ।
ਰੋਟੀ
ਹਾਂ ਲਾਹੌਰ ਰੋਟੀ ਦੇ ਆ ਦੇਖ ਲੈ, ਇੱਥੋਂ ਹੀ ਕੋਈ ਤੇਰਾ ਸਾਈਕਲ ਚੱਕ ਕੇ ਲੈ ਗਿਆ ਫੇਰ।
ਹਾਂ ਵੀ ਸਾਈਕਲ ਤਾਂ ਬੋਲੇ ਅੰਦਰ ਦਾ ਲਗਾਉਣਾ।
ਸਾਈਕਲ ਹੀ ਲਾਉਣਾ ਪਹਿਲਾਂ ਤਾਂ ਮੈਂ।
ਤੁਹਾਨੂੰ ਕਾਮਯਾਬ ਕਰਦੀ ਤੈਨੂੰ ਪੂਰੀ ਵਧੀਆ
ਮੈਕਸਾ ਅੰਦਰ ਵੜ, ਅੰਦਰ ਵੜ ਪੁੱਤ। ਆਹ ਦੇਖੋ ਸਾਡਾ ਜੀਪ ਪੁਰਾਣੀ,
ਫਿਰ ਅੰਦਰ ਹੀ ਕਰ ਲੈਨੇ।
ਠੰਡੀ ਪਾਈ ਹੋਈ ਆ।
ਜੀਪ ਪੁਰਾਣੀ ਹੈਗਾ। ਹਾਣੀ ਆ, ਹਾਣੀ ਆ ਗਿਆ ਆ ਮੇਰਾ, ਹਾਣੀ ਆ ਗਿਆ ਹਾਣੀ।
ਚੱਲ ਲਿਆ ਫਿਰ ਹੋਰ।
ਤੁਮ ਦੇਖੀ ਜਿਹੜਾ। ਲਓ ਜੀ, ਸਾਡੀ ਨਾ ਮੱਝ ਨਹੀਂ ਮਿਲਦੀ ਤੇ ਅਸੀਂ ਹੁਣ ਮਿਸ਼ਨ ਮੱਝ ਦਾ ਕਰਨ ਜਾ ਰਹੇ ਹਾਂ। ਇਹਨੂੰ ਚੋਣ ਆਏ ਆ ਅਸੀਂ ਚੋਣ ਆਏ ਆ।
ਮਿਸ਼ਨ ਜਾਰੀ ਰੱਖਣਾ ਮੱਝ ਨਾਲ।
ਤੇਰੀ
ਪਲੀਜ਼। ਹਾਏ ਮੱਝ ਤਾਂ ਪਾਣੀ ਤੇ ਭੱਜ ਲਈ।
ਆ
ਮੱਝ ਤਾਂ ਜੀ ਸਾਡੀ ਪਾਣੀ ਤੇ ਭੱਜ ਲਈ।
ਔਖਾ ਹੋ ਗਿਆ ਕੰਮ, ਕੀ ਕਰੀਏ। ਪੀ ਲਾ ਹੁਣ ਬੇਟਾ ਜਿੰਨਾ ਪੀਣਾ ਤੂੰ।
ਗੁੱਪ ਗੁੱਪ ਕਰਕੇ।
ਤੇ ਮੱਝ ਨਾ ਇਹ ਸਾਡੀ ਲੱਗ ਕਿੱਧਰ ਦੀ ਤਾਂ ਮੈਂ ਪਾਗਲ ਹੋ
ਨਾ ਅੱਜ ਵੀ ਇਹਦੀਆਂ ਸੰਨੀਆਂ ਜਿੱਤੀਆਂ ਪਈਆਂ ਨੇ ਵੀ ਉਹ ਲਿਆਇਆ ਨੀ ਪੱਠੇ ਪੁੱਠੇ।
ਪੱਠੇ ਲੈ ਕੇ ਨਹੀਂ ਆਏ ਹੁਣ। ਪਾਣੀ ਪੂਣੀ ਨਾ ਹੋਵੇ ਇਹ ਤਾਂ ਖੜਾ।
ਆ ਵੀ ਭਰਦੀ ਆ ਪਾਣੀ ਤੇ।
ਪੱਠੇ ਤਾਂ ਆ ਪਏ ਨੇ ਪਹਿਲਾਂ।
ਇੱਧਰ ਪੱਠੇ ਪਾਏ ਪਏ ਨੇ, ਇੱਧਰ ਮਰਨਾ ਉਹਨੂੰ।
ਮੱਝ ਸਾਡੀ ਮਿਲੀ ਨਹੀਂ, ਮਿਲਦੀ ਨਹੀਂ, ਇਹ ਲੱਤਾਂ ਬਾਹਲੀਆਂ ਮਾਰਦੀ ਹੈ। ਤੁਸੀਂ ਦੇਖਿਓ, ਅਸੀਂ ਹੁਣ ਦੁੱਧ ਇਹ ਲਾਹਿਆ ਹੋਇਆ ਥਣਾਂ ਦੇ ਵਿੱਚ ਪਰ ਮਿਲਦੀ ਨਹੀਂ। ਹੁਣ ਇਹਨੂੰ ਆਪਾਂ ਚੋਵਾਂਗੇ ਤੇ ਜੇ ਕਾਮਯਾਬ ਹੋ ਗਿਆ ਤਾਂ ਅਸੀਂ ਸਕਸੈਸ ਆ, ਜੇ ਨਾ ਹੋਇਆ ਫਿਰ ਭੈਣ ਬਣ ਕੇ ਮੈਂ ਵੀ ਕਿਲੋ ਦੁੱਧ ਦੇ ਦੀ ਕਿਲੋ।
ਮਿਸ਼ਨ ਕੰਪਲੀਟ ਕਰਾਂਗੇ। ਇਹ ਦੇ ਦੀ ਕਿੱਲੋ ਦੁੱਧ। ਕੈਮਰੇ 'ਚ ਇਹਦੀਆਂ ਅੱਖਾਂ ਲਾਲ ਦੀਦੀਆਂ ਨੇ।
ਭੈਣ ਬਣ ਕੇ 1 ਕਿਲੋ ਦੁੱਧ, ਬਸ 1 ਕਿਲੋ। ਭੈਣੇ 1 ਕਿਲੋ ਤੇਰੀ ਢੂਈ ਕੁੱਟ ਦਿੰਨੀ ਆ ਮੈਂ। ਭੈਣ ਬਣ ਕੇ ਚੰਗਾ।
ਇੱਜ਼ਤ ਰੱਖ ਲਈ।
ਬਾਹਲੀ ਬਿਊਟੀਫੁਲ ਮੱਝ।
ਇਹਦਾ ਤਾਂ ਉਹ ਗਾਣਾ ਬਣਨਾ ਚਾਹੀਦਾ, ਠੁਮਕ ਠੁਮਕ ਚੱਲਦੀ ਆ ਮਾਈਏ ਦੇ ਨਾਲ।
ਪੀਣਾ ਨਹੀਂ, ਪਾਣੀ ਵੀ ਨਹੀਂ।
ਅਗਾਂ ਆਂਦੀ ਆ ਦੁੱਧ ਹੈ।
ਠੀਕ ਹੈ ਨਾ ਉੱਤਮ?
ਮੇਰੇ ਹੱਥ ਬਹੁਤ ਸ਼ੁਭ ਨੇ, ਮੈਂ ਕਰਕੇ ਦੇਖਾਂ ਹੱਥਾਂ ਨਾਲ ਹੈ।
ਇਹ ਜੋ ਪਾਣੀ ਕਾਹਤੋਂ ਕੱਢ ਰੱਖਿਆ ਏ? ਜਾਂ ਤਾਂ ਵੀ ਧੋ ਦੇ ਬੰਦਾ ਹਨਾ ਪਾਣੀ ਕੱਢਿਆ ਜਦੋਂ।
ਹੈ ਅੰਮੀ, ਮੇਰੇ ਹੱਥ ਬਹੁਤ ਸ਼ੁਭ ਨੇ, ਮੈਂ ਝਾੜ ਚੁੱਕ ਕੇ ਦੇਖਾਂ ਇੱਕ ਵਾਰੀ ਟਰਾਈ ਕਰਕੇ।
ਹਾਂ।
ਮੇਰੇ ਵੀ ਮਿਲ ਜੂਗੀ ਹੈ, ਪੱਕਾ ਕਹਿਣਾ। ਆ ਕੇ ਮੈਂ ਦੇਖੀ ਜਾਂਦੀ ਆ ਬੋਲੀ ਜੀ। ਕੈਮਰੇ 'ਚ ਅੱਖਾਂ ਚਮਕਦੀਆਂ ਨੇ ਇਹਨਾਂ ਦੀਆਂ। ਇਹਦੀ ਲਾਲ ਹੁੰਦੀ ਆ, ਇਹਦੀ ਪੀਲੀ। ਅੱਖ ਲਾਲ ਰੱਖਦੀ, ਅੱਖ ਲਾਲ ਰੱਖਦੀ।
ਅੱਜ ਭਾਦੋਂ ਹੋ ਗਈ, 12 ਭਾਦੋਂ ਹੋ।
ਮਾਂ ਦੀਆਂ ਅੱਖਾਂ ਚਮਕਦੀਆਂ।
ਇਹਨੇ ਮੇਰੇ ਮੱਥਾ ਗੁੜ ਦੀ ਰੋਟੀ ਧਰ ਕੇ ਮੱਥਾ। ਭੈਣੇ ਪਲੀਜ਼ ਸਾਨੂੰ ਅੱਧਾ ਕਿਲੋ ਜਾਂ ਕਿਲੋ ਦੁੱਧ ਦੀ ਬਖਸ਼ਿਸ਼ ਜ਼ਰੂਰ ਕਰਿਓ।
ਮੇਰੇ ਹੱਥਾਂ ਤੋਂ ਛਵਾਓ ਮਾੜਾ ਜਿਹਾ, ਉਹਦੀ ਦੇ ਦੂ ਦੁੱਧ, 5 ਕਿਲੋ ਦੁੱਧ ਦੇ ਦੂ।
ਤੇਰੇ ਨੇ ਮਾਰੀ ਲੱਤ ਨਾ ਬੁੜਕਦਾ ਹੋ ਜਾਏਗਾ।
ਨਾ ਇੱਕ ਵਾਰੀ ਬਸ।
ਇਹਦੇ ਤੂੰ ਨਜ਼ਾਰੇ ਦੇਖ ਲਈ ਹੁਣੇ ਚੋਵਾਂਗੇ ਨਾ ਇਹਨੂੰ, ਤੂੰ ਦੇਖੀ ਇਹ ਕਿਵੇਂ ਕਰਦੀ ਹੈ।
ਜੀ ਤੁਸੀਂ ਐ ਨਾ ਕਰੋ ਜੀ ਸ਼ਰਬੱਲੀ ਜੀ।
ਬੱਠਲ ਧਰ ਕੇ ਦੇਖ।
ਸ਼੍ਰੀਬੱਲੀ।
ਪੀਣਾ ਹੋਵੇ।
ਸ਼੍ਰੀਬੱਲੀ, ਐ ਨਾ ਕਰੋ ਜੀ ਸ਼੍ਰੀਬੱਲੀ।
ਪੀਤਾ ਨਹੀਂ ਹੋਣਾ ਉਦੋਂ ਇਹਨੇ ਤਾਂ।
Hello guys, my new blog.
ਐ ਤਾਂ ਨਹੀਂ ਹੈਗਾ ਵੀ ਪਿਆ ਕੇ।
ਨਹੀਂ ਕਰਨਾ।
ਵੀਡੀਓ ਚ ਆਉਂਦੀ ਆ ਇਹ।
ਸਾਰੀਆਂ ਮੂਹਰੇ ਬੱਠਲ ਧਰ ਕੇ
ਜਾਣ ਕੇ ਆਉਂਦੀ ਆ ਇਹ ਵੀਡੀਓ ਚ। ਮੈਂ ਫੇਮਸ ਹੋਊਂਗੀ, ਮੈਂ ਫੇਮਸ ਹੋਊਂਗੀ, ਜਾਣ ਕੇ ਵੀਡੀਓ ਚ ਆਉਂਦੀ ਹੈ। ਫੇਮਸ ਹੋਏਗੀ ਇਹ ਤੂੰ, ਫੇਮਸ ਹੋਊਗੀ ਮੰਮੀ ਇਹ ਵੀਡੀਓ।
ਹਾਏ, ਆ ਕਿਹਨੇ ਭੰਨਤਾ?
ਮਾਂ ਨੇ ਭੰਨਤਾ। ਓਏ ਇਹ ਭੱਜਣਾ।
ਭੱਜੂਗੀ
ਹਟ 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 ਹਟ।
ਆ ਦੇਖ ਲੈ ਘੂਰਨ ਦਾ ਤਰੀਕਾ ਉੱਤਮ।
ਹਟ।
ਅਰੇ
ਹਟਦੀ ਨਹੀਂ। ਓਏ।
ਐ ਵੀ ਮੈਨੂੰ ਕੁਝ ਕਰਦੇ ਨੇ ਉੱਤਮ।
ਨਾ ਪੁੱਤ, ਤੈਨੂੰ ਅਸੀਂ ਕੁਝ ਨਹੀਂ ਕਰਦੇ, ਪਲੋਸਦੇ ਆ ਬਸ ਥੋੜੀ ਇੱਥੇ ਜੇ ਪਲੋਸਾਂਗੇ। ਠੁਮਕ ਠੁਮਕ ਚੱਲਦੀ ਆ ਮਾਈਏ ਦੇ ਨਾਲ। ਉਹ ਉਧਰ ਸਾਹਿਬ ਜੀ ਭੌਂਕੀ ਜਾਂਦੇ ਨੇ।
ਪੀਂਦੀਆਂ ਨੇ।
ਹੈਂ, ਤਾਂ ਹੀ ਮਾਂ ਬਿਨਾਂ ਦਾ ਜੀ ਨਹੀਂ ਲੱਗਦਾ। ਉਹ ਬਿੱਲੀ ਓਏ, ਉਹ ਉੱਤੇ ਵਗ ਗਈ।
ਨੀ ਭੈਣੇ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਮਾਂ ਲੈ ਆਓ ਇਹਦੀ।
ਅੰਬਾਈ।
ਕਿਉਂ ਓਏ?
ਸਤਨਾਮ।
ਆ ਦੇਖਦੀ ਆ ਮਾਂ ਕਹਿ ਕੇ।
ਸਤਨਾਮ।
ਰਾਮ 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 ਰਾਮ। ਏ ਏ ਏ।
ਡੰਡਾ ਤੂੰ ਵਾਲੀ ਹੈ।
ਲੈ ਹੁਣ ਆ ਜਾ, ਆ ਜਾ।
ਤੂੰ ਇੱਥੇ ਰੱਖ ਦੇ, ਪਵਾ ਲਾਂਗੇ, ਤੂੰ ਰੱਖ ਦੇ, ਅਸੀਂ ਕੱਖ ਪਵਾ ਲਾਂਗੇ।
ਮੈਨੂੰ ਦੋ ਮੜਾਇਆ ਮੌਕਾ। ਇਹਦੇ ਨਾ ਗਲ ਦੇ ਥੱਲੇ ਹੱਥ ਮਾਰੋ।
ਜਲਦੀ ਹੋ।
ਨਾ ਗਲ ਦੇ ਥੱਲੇ ਦਾ ਹੱਥ ਮਾਰੋ ਮਾੜਾ ਜਿਹਾ।
ਹੱਥ ਨਹੀਂ ਲਾਉਣ ਦਿੰਦੀ ਇਹ ਤਾਂ, ਰਹਿਣ ਦੇ, ਮੈਂ ਤੂੰ ਤਿਲਕਣਾ ਜਾਈਏ ਤੂੰ।
ਉਹ ਮੈਂ ਤਾਂ ਕਹਿਣਾ ਗਲ ਦੇ ਐਂ ਕਰੋਗੇ ਫਿਰ ਤਾਂ।
ਪਏ ਹੋਏ ਨੇ ਦੋ ਆ ਦੋ ਚਾਹੀਦਾ।
ਸਵੇਰੇ ਮਿਲ ਜਾਂਦੀ ਹੈ।
ਕਿੱਥੋਂ ਪੁੱਤ, ਇਹ ਹੁਣ ਨਵੇਂ ਦੁੱਧ ਹੋ ਗਈ, ਬਹੁਤ ਟਾਈਮ ਹੋ ਗਿਆ ਇਹਨੂੰ ਦੁੱਧ ਦਿੰਦੇ ਨੂੰ। ਆ ਜਾ।
ਇਹਦੇ ਨਾਲ ਗਲਾ ਪਲੋਸ ਦੋ, ਪੱਕਾ ਕਹਿਣਾ ਦਊਗੀ। ਹਟ ਹੜਾਸ਼ ਹਾਂ ਹੜਾ। ਅੰਮੀ ਇਹਦੇ ਗਲੇ ਥੱਲੇ ਨਾ ਹੱਥ ਫੇਰ ਦੋ। ਹੈ, ਗਲੇ ਥੱਲੇ ਹੱਥ ਫੇਰ ਦੋ ਮੰਮੀ, ਗਲੇ ਥੱਲੇ, ਗਲੇ ਥੱਲੇ।
ਤੰਗ ਨਹੀਂ ਕਰ, ਪਲੀਜ਼ ਪਲੀਜ਼, ਤੇਰੇ ਮੂਹਰੇ ਰਿਕੁਐਸਟ ਆ, ਤੈਨੂੰ ਕੱਟਣਾ ਨਹੀਂ ਚਾਹੁੰਦੀ, ਦੇ ਦੇ।
ਹਟ ਹਟ, ਹੁਰਰਾ ਹੁਰਰਾ।
ਪਵਾ ਪਵਾ, ਤੂੰ ਪਿੱਛੇ ਹੋ ਕੇ ਖੜ।
ਵਾਹਿਗੁਰੂ, ਗਰਮ ਗਰਮ ਆਉ।
ਬਸ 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 ਬਸ।
ਹੁਟ ਹੁਟਾ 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 ਲੂਟਾ ਬੂਟਾ ਝੂਟਾ ਹੂ।
ਇੱਕ ਚ ਰਹਿ ਗਈ ਆ।
ਉਹਦੇ ਗਲੇ ਥੱਲੇ ਪਲੋਸੋ, ਜਿਵੇਂ ਪਹਿਲਾਂ ਕਰੀ ਜਾਂਦੇ ਸੀ। ਹਾਂ।
ਕਿੱਥੇ ਰਹਿ ਗਈ? ਹਟ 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 ਹਟ। ਸੁਣ ਨਹੀਂ ਮਿਲੂ ਹਨਾ।
ਦੇਖੋ ਗਾਇਜ਼, ਅਸੀਂ ਨਾ 2 ਕਿਲੋ ਵਾਲਾ ਜੱਗ ਆ ਇਹ, ਚੱਲ 2 ਕਿਲੋ ਤੋਂ ਥੋੜਾ ਮੋਟਾ ਹੀ ਘੱਟ ਆ ਦੁੱਧ ਕੱਢ ਲਿਆ।
ਪਰ ਮਿਹਨਤ ਕਿਹਦੀ ਗਈ?
ਇਹ ਮੱਝ ਸਾਡੀ ਦੁੱਧ ਦਿੰਦੀ ਦਿੰਦੀ ਨੂੰ ਪਤਾ ਨਹੀਂ ਕੀ ਹੋ ਗਿਆ। ਹੈਗੀ ਇਹ ਗੱਭਣ ਆ ਵੀ, ਟੀਕਾ ਭਰਾਇਆ ਸੀ ਇਹਦੇ। ਦਿੰਦੀ ਨੂੰ ਦੁੱਧ ਬਹੁਤ ਟਾਈਮ ਹੋ ਗਿਆ ਤੇ ਹੁਣ ਸਾਨੂੰ ਦੁੱਧ ਦੀ ਸੀ ਜਿਹੜੀ ਲੋੜ ਸੀ, ਅਸੀਂ ਤਾਂ ਕਰਕੇ ਇਹਦਾ ਕੱਢਿਆ ਵਿਚਾਰੀ ਦਾ। ਤੇ ਆਪ ਵੀ ਔਖੀ ਹੁੰਦੀ ਹੈ ਇਹ ਦੁੱਧ ਲੈ ਕੇ ਇਹਦੇ ਥਣਾਂ 'ਚ।
ਕ੍ਰੈਡਿਟ ਕਿਹਦਾ ਗਿਆ? ਕ੍ਰੈਡਿਟ ਹੈ ਮੈਂ
ਮੱਝ ਹੈ ਇਹ ਬਹੁਤ ਸਿਆਣੀ।
ਇਹ ਗਲਾ ਪਲੋਸ ਦੋ ਮੰਮੀ।
ਆ ਜਾ, ਭੱਜੂਗੀ ਇਹ ਇੱਕ ਦਮ।
ਆਏ ਹਾਏ ਆਏ ਹਾਏ ਆਏ ਹਾਏ, ਪਾਵਰ ਚਾਹੀਦਾ ਪੂਰੀ।
ਬੱਠਲ ਕਿੱਧਰ ਚੱਕਦਾ ਤੇਰੀ ਮਾਂ ਨੇ? ਛੇਤੀ ਬੱਠਲ ਵੀ ਚੱਕ ਕੇ ਸਿੱਟ ਗਈ।
ਹਾਂ ਸੀ।
ਆ ਜਾ, ਲੈ ਪੀ ਲੈ ਪੀ ਲੈ ਪੀ ਲੈ, ਪਰੇ ਹੋ ਜਾ, ਪੀ ਲੈਂਦੇ ਪੀ ਲੈਂਦੇ, ਪਰੇ ਹੋ।
ਹੇ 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 ਹੇ।
ਹੇ ਹੇ ਹੇ।
ਕ੍ਰੈਡਿਟ ਕਿਹਨੂੰ ਗਿਆ ਮੰਮੀ?
ਵੇ ਚੰਗਾ ਤੈਨੂੰ ਫੇਰ ਟੀ-ਸ਼ਰਟ ਤੂੰ ਵੀ ਫੜਦਾ, ਤੈਨੂੰ ਕੀ ਕਿਹਾਗਾ?
ਤਾਰ ਕਢੋ। ਠੀਕ ਆ। ਮੈਂ ਵਗ ਜਾ।
ਫੜ ਜਾ, ਮੱਝਾਂ ਮੁੱਝਾਂ ਬੰਨ ਦਈਏ।
ਪੀਂਦੀ ਆ ਉਹ। ਹੋਰ ਨਹੀਂ ਮੈਂ ਹਟ ਹਟ ਕਹਿ ਸਕਦਾ ਸੀ ਤਾਂ ਮੈਂ ਚੁੱਪ ਹੋ ਗਿਆ। ਇਹਨੂੰ ਹਟ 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 ਕਹਿ ਕੇ ਨਾ ਗਲੇ ਤੇ ਡੰਡਾ ਲਾ ਦਿਆ ਕਰੋ ਐਵੇਂ।
ਉਹਨੂੰ ਗਾਂ ਨੂੰ ਵੀ ਪਾਣੀ ਦਿਖਾ ਦੇ।
ਅਰੇ ਇੰਨਾ ਰਿਸਕ ਨਾ ਲਓ। ਹੈਂ?
ਉਹ ਤਾਂ ਮੋਟਰ ਚਲਾਈ ਪੁੱਤ, ਮੈਨੂੰ ਵੀ ਪਾਣੀ ਦਿਖਾ ਦੀ ਮੜਾ ਜਿਹਾ।
ਹਾਂ, ਦਿਖਾ ਦਈਏ, ਦਿਖਾ, ਦੇਖੀ ਤਾਂ ਜਾਂਦੀ ਹੈ ਪਾਣੀ। ਓਵਰ ਕਰਤੀ ਹੁਣ। ਅੱਜ ਪਾਣੀ ਰੱਜਾ, ਅੱਜ ਪਾਣੀ ਅੱਜ। ਇਹਦੀ ਤਾਂ ਨਹੀਂ ਕੱਢਣੀ।
ਨਾ ਨਾ, ਇਹ ਤਾਂ ਵਿਚਾਰੀ ਆਪ ਹੀ ਦੇ ਦੂਗੀ ਅੰਦਰ।
ਦਾ ਭਲੀ ਮਾਨਸ ਆ ਵਿਚਾਰੀ ਸਾਡੀ, ਭਲੀ ਮਾਨਸ ਨਹੀਂ, ਇਹਦੇ ਕਰਕੇ ਚੱਲੀ ਜਾਂਦਾ ਸਾਰਾ ਕੁਛ ਹਨਾ ਮੰਮੀ।
ਹੋਰ ਇਹ ਸਵੇਰੇ ਦੇਣ ਦੀ। ਹਾਏ, ਉਹ ਕਿੱਧਰ ਖੁੱਲ ਗਈ?
ਖੁੱਲੀ ਨਹੀਂ, ਖੁੱਲੀ ਨਹੀਂ।
ਆਹ ਖੁੱਲ ਗਿਆ। ਉਰੇ ਆ। ਕਿੱਧਰ ਫਿਰਦੀ ਆ ਤੂੰ ਮੇਲਣ ਬਣੀ? ਉਰੇ
ਮੇਲਣ ਬਣੀ।
ਕੁੰਡੇ ਚ ਨਿਕਲਿਆ।
ਲੋ ਮੈਮ, ਪੀ ਲਓ ਤੁਸੀਂ ਥੋੜਾ ਸਾ ਗੁੱਪ ਗੁੱਪ ਕਰਕੇ।
ਆ ਗਏ
ਹੋਰ
ਪ੍ਰੋਫੈਸਰ ਸਾਹਿਬ?
ਆ ਗਿਆ।
ਪ੍ਰੋਫੈਸਰ ਸਾਹਿਬ ਪਹੁੰਚ ਗਏ।
ਪਹੁੰਚੇ ਜੀ।